ਸਾਡੇ ਸਾਰੇ ਪਿਆਰ ਸਤਿ ਸ੍ਰੀ ਅਕਾਲ। ਅੱਜ ਦਾ ਆਪਣਾ ਨਿਊ ਵਲੌਗ। ਹੁਣ ਵੀ ਆਪਾਂ ਤੁਹਾਨੂੰ ਕਬੂਤਰ ਦਿਖਾਉਂਦੇ ਆ। ਖੁੱਡਾ ਖੋਲਦੇ ਆਪਾਂ ਹੁਣ। ਦੇਖੋ ਆਪਣੇ ਕਬੂਤਰ, ਆਂਡਾ ਪਿਆ ਉੱਤੇ। ਉੱਥੇ ਕਿੰਨੇ ਆਂਡੇ ਪਏ ਆ, ਆਂਡੇ ਆਂਡੇ ਆਂਡੇ। ਸ਼, ਸ਼। ਤਿੰਨ ਆਂਡੇ ਉੱਤੇ ਪਏ ਆ, ਉਹ ਦੇਖੋ। ਦੇਖੋ ਕਿੰਨੇ ਕਬੂਤਰ, ਇੱਕ, ਦੋ, ਤਿੰਨ, ਅੱਠ ਅੱਠ ਕਬੂਤਰ ਆ ਗਏ ਇੱਥੇ। ਇੱਕ ਆਂਡਾ ਪਿਆ, ਤਿੰਨ ਉੱਥੇ ਪਏ ਆ। ਉੱਥੇ ਦੋ ਜੋੜੀਆਂ ਦੇ ਆ ਬਈ ਆਂਡੇ, ਇੱਥੇ ਤਿੰਨ ਪਏ ਆ। ਜਿੱਥੇ ਆਂਡੇ ਬਈ ਤਿੰਨ ਪਏ ਆ, ਉੱਥੇ ਦੋ ਜੋੜੀਆਂ ਦੇ ਆ। ਇੱਕ ਧਰਿਆ ਨੀ ਆਂਡਾ। ਦੇਖੋ ਬਈ, ਆਹ ਪਾਇਆ ਇਹਨਾਂ ਦੇ ਪਾਣੀ, ਆ ਆ ਪਿਆ ਵੀ ਇਹਨਾਂ ਦਾ ਪਾਣੀ। ਦੇਖੋ ਜੀ, ਕਬੂਤਰਾਂ ਦਾ ਸੌਕ ਕਰੋ। ਆਹ ਦੇਖੋ ਬਈ ਆਪਣੇ ਕਬੂਤਰ, ਆਪਾਂ ਨੇ ਵੀ ਇੱਥੇ ਵੀ ਰੰਗ ਕਰਵਾ ਲਿਆ। ਦੇਖੋ, ਆਹ ਦੇਖੋ ਬਈ, ਆ ਗੇਟ ਤੇ ਗੋਲਡਨ ਰੰਗ ਕਰਵਾ ਲਿਆ। ਆਹ ਵੀ ਆਪਣੇ ਬੈਠੇ ਆ ਕਬੂਤਰ। ਦੇਖੋ ਬਈ, ਆਪਾਂ ਰੰਗ ਵੀ ਇੱਥੇ ਕਰਵਾ ਲਿਆ। ਆਹ ਵੀ ਖਿੜਕੀਆਂ ਲੱਗੀਆਂ ਜੀ ਖੁੱਡਿਆਂ ਦੀ ਆ, ਇੱਥੇ ਕੂਲਰ ਲਾਇਆ ਕਰਾਂਗੇ ਆਪਾਂ। ਤਿੰਨੇ ਖਿੜਕੀਆਂ ਤਿਆਰ ਆ। ਆਪਣਾ ਗੇਟ ਇੱਥੇ ਵੀ ਗੋਲਡਨ ਕਰਵਾ ਲਿਆ ਸਾਰੇ ਕਿਤੇ ਆ। ਵੀ ਇਹਨੂੰ ਆਪਾਂ ਰੰਗ ਕਰਾਵਾਂਗੇ, ਕੱਲ੍ਹ ਨੂੰ ਰੰਗ ਵਾਲਾ ਆਊ, ਪਤਾ ਨਹੀਂ ਅੱਜ ਆਊ ਜਾਂ ਕੱਲ੍ਹ ਨੂੰ ਆਊ, ਇਹਦਾ ਵੀ ਬਲੌਗ ਪਾਵਾਂਗੇ ਆਪਾਂ। ਦੇਖੋ ਜੀ, ਖਿੜਕੀ।
ਕੀ ਕਰਨਾ? ਪਰਾਂ ਹਟ।
ਆਹ ਦੇਖੋ ਬਈ ਗੇਟ ਆਪਣਾ ਤੇ ਪਰਲਾ ਖੁੱਡਾ ਤਿਆਰ ਆ ਬਈ ਪੂਰਾ। ਅੱਜ ਆਪਾਂ ਕਬੂਤਰ ਛੱਡ ਦੇਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਬੂਤਰ ਛੱਡੇ। ਹੁਣ ਕੱਲੇ ਖੁੱਡੇ ਜਾਂਦੇ।
ਤੇ ਆਉਣੇ ਆ।
ਕੱਲਾ ਖੁੱਡਾ ਆਪਣਾ ਦੇਖੋ ਬਈ, ਆਪਣਾ ਕੱਲਾ ਕੂਲਰ।
ਨਾ ਨਾ ਤੂੰ ਪਾਣੀ ਦਾ ਪਿਆ ਜਾਣਾ। ਨਾ ਉਹ ਕੀ ਲੱਗਣਾ ਪਾ- ਪਾਣੀ ਪਿਆ ਗਿਆ।
ਦੇਖੋ ਬਈ ਆਪਣਾ ਕੱਲਾ ਖੁੱਡਾ। ਆਹ ਜਿਹੜੀ ਬਈ ਆਪਾਂ ਲਵਾਈ ਨਹੀਂ ਹੈਗੀ, ਇਹਦੇ ਵਿੱਚ ਆਪਾਂ ਜੋੜੀਆਂ ਤਾਰਾਂਗੇ। ਦੇਖੋ ਕਿਵੇਂ ਵਿੱਚ ਹੀ ਪਾਣੀ, ਵਿੱਚ ਹੀ ਪਾਣੀ ਰੱਖਾਂਗੇ, ਵਿੱਚ ਹੀ ਦਾਣੇ, ਬਾਹਰ ਨਹੀਂ ਕੱਢਣੇ ਹੈਗੇ ਆਪਾਂ। ਆਪ ਹੀ ਆ ਗਿਆ। ਦੇਖੋ ਉਹਨਾਂ ਦੇ ਆਪਾਂ ਦੇਖੀ ਜਾਏ, ਦੇਖਿਓ, ਇਹ ਦੇਖੀ ਜਾਏ।
ਕਿਹਦਾ ਆਇਆ? ਹੋ ਨਹੀਂ, ਆਪਣੇ ਕਿਹਦਾ ਆਇਆ ਟੈਲੀਫੋਨ? ਕਿਹਦਾ ਆਇਆ?
ਦੇਖੋ ਬਈ ਆਪਣੇ ਇੱਥੇ ਪੱਟੀ ਲਵਾਈ, ਇੱਥੇ ਵੀ ਆਪਾਂ ਵੱਡੇ ਜੋੜੇ ਰੱਖਾਂਗੇ। ਦੇਖੋ ਬਈ ਆਪਣੇ ਖੁੱਡੇ, ਤਿੰਨ ਖੁੱਡੇ ਪਾਏ ਹੋਏ। ਦੇਖੋ ਦੇਖੋ ਬਈ ਇਹਦੇ ਵਿੱਚ ਵੀ ਆਂਡੇ ਪਏ ਆ, ਦੋ ਆਂਡੇ ਪਏ ਆ ਇਹਦੇ ਵਿੱਚ। ਦੇਖੋ ਪਏ ਆ ਨਾ ਬਾਈ।
ਆਹ ਕਬੂਤਰੀ ਦੇ ਆਂਡੇ ਫੜ ਕੇ ਦਿਖਾਉਣਾ ਤੁਹਾਨੂੰ। ਕਬੂਤਰੀ ਫੁੱਲ ਵਧੀਆ ਬਾਈ। ਕਬੂਤਰੀ ਦੇ ਆਂਡੇ, ਕਬੂਤਰੀ ਬਾਈ ਜਿੱਤੀ ਹੋਈ ਆ ਬਾਈ। ਮੋਹਰ ਹੋਈ, ਤੁਹਾਨੂੰ ਮੋਹਰ ਵੀ ਦਿਖਾ ਦਿੰਦੇ ਆ। ਮੋਹਰ ਹੀ ਆਪਾਂ ਮੋਹਰ ਵੀ ਦਿਖਾ ਦਾਂਗੇ। ਆਹ ਦੇਖੋ ਬਈ, ਹੁਣ ਵੀ ਮੋਹਰ ਲੱਗੀ ਹੋਈ ਹੈ ਇਹਦੇ। ਦੇਖੋ ਵੀ ਇਹਦੀ ਬਾਈ ਜਿੱਤੀ ਆ ਕਬੂਤਰੀ ਬਾਈ, ਪੂਰੀ ਫੁੱਲ ਬਈ। ਆਹ ਕਬੂਤਰ ਸੌਂਕ ਕਰੋ, ਚਿੱਟੀ ਕਾਲੀ ਦਾ ਵਾ ਕਬੂਤਰ, ਚਿੱਟੀ ਕਾਲੀ ਦਾ ਕਬੂਤਰ ਆ ਬਾਈ। ਦੇਖੋ ਬਾਈ ਕਬੂਤਰੀ ਆ, ਹੁਣ ਚੱਲੀ ਚਿੱਟੀਆਂ ਦੀ ਕਬੂਤਰੀ ਆ, ਹੁਣ ਚੱਲੀ ਸੀ ਬਾਈ ਕਬੂਤਰੀ। ਜਾਨੂ ਯਾਰ ਨੇ ਫਰ ਕੱਢ ਲਿਆ ਆਪਦੇ, ਨੂੰ ਫਰ ਵੀ ਦਿਖਾਉਣਾ। ਦੇਖੋ ਬਾਈ ਇੱਧਰਲੇ ਦਾ, ਇੱਧਰਲੇ ਦਾ ਹੈ ਨਹੀਂ ਜਮਾਂ ਹੀ, ਫਰ ਕਢਾ ਲਏ ਨੇ, ਇੱਧਰਲੇ ਹੈਗੇ ਆ। ਇਹਨੂੰ ਬਾਈ ਛੱਡਣਾ ਸੀ ਆਪਾਂ ਨੇ, ਰਹਿ ਗਈ। ਚਿੱਟੀਆਂ ਦਾ ਕਬੂਤਰ ਆ ਬਾਈ, ਪੂਰਾ ਫੁੱਲ ਵਧੀਆ ਫਰ ਮਾਰਦਾ ਇਹ ਬਈ। ਚਿੱਟੀਆਂ ਦਾ ਕਬੂਤਰ ਆ, ਬੱਤੀ ਨੰਬਰ ਠੱਲ ਪਾਈ ਆ ਇਹਦੇ ਬਈ। ਇੱਧਰ ਤੁਹਾਨੂੰ ਸਾਰੇ ਕਬੂਤਰ ਦਿਖਾਤੇ ਆਪਾਂ ਨੇ, ਤੁਹਾਨੂੰ ਹੋਰ ਦਿਖਾਉਂਦੇ ਆ ਕਬੂਤਰ। ਤੁਹਾਨੂੰ ਵੀ ਹੁਣ ਆਹ ਦਿਖਾਉਂਦੇ ਆ, ਪਹਿਲਾਂ ਦਿਖਾਉਂਦੇ ਆ ਆਪਾਂ ਤੁਹਾਨੂੰ ਆਹ ਜਿਹੜਾ ਚੜ੍ਹਦਾ ਇਹ ਵਾਲਾ, ਇਹ ਵਾਲਾ ਦਿਖਾਉਂਦੇ ਆ ਤੁਹਾਨੂੰ ਆਪਾਂ ਨੂੰ। ਤੇ ਤੁਸੀਂ ਉਹਨਾਂ ਦਾ ਸੌਂਕ ਕਰੋ ਕਿਵੇਂ ਆ ਕਬੂਤਰ ਬਾਈ ਸਾਰੇ, ਆਪਾਂ ਨੂੰ ਕਮੈਂਟਾਂ ਵਿੱਚ ਦੱਸ ਕਿਵੇਂ ਕਬੂਤਰ ਆਪਣੇ ਬਈ। ਬਈ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਆਹ ਵੀ ਹੈਗਾ ਚਿੱਟੀਆਂ ਦਾ ਕਬੂਤਰ, ਚਿੱਟੀਆਂ ਦਾ ਕਬੂਤਰ ਆ ਬਈ ਆ, ਪੂਰਾ ਫੁੱਲ ਵਧੀਆ। ਤਿੰਨ ਵਜੇ ਜਿੱਤਿਆ ਬਈ ਕਬੂਤਰ, ਖਾਨਪੁਰੋਂ ਆਇਆ ਹੋਇਆ ਕਬੂਤਰ ਬਈ। ਇਹਨੂੰ ਦਿਖਾਉਂਦੇ ਆ ਹੁਣ ਸਾਰਿਆਂ ਨਾਲ ਅੱਧ ਕਬੂਤਰ ਮਸਾਂ ਹੀ ਫੜਿਆ ਜਾਂਦਾ ਬਈ ਆਹ ਤਾਂ। ਆਹ ਦੇਖੋ ਲੈ, ਦੇਖੋ ਇਹ ਵੀ ਚਿੱਟੀਆਂ ਦਾ ਕਬੂਤਰ ਆ, ਵਧੀਆ ਪੂਰਾ। ਹੁਣ ਕਾਲੇ ਕੰਧ ਵਾਲਾ ਦਿਖਾਉਂਦੇ ਆ। ਕਾਲੇ ਕੰਧ ਵਾਲਾ ਫੜ ਲਿਆ ਆਪਾਂ ਨੇ, ਹੁਣ ਇਹਨੂੰ ਆਪਾਂ ਦਬੋਚਦੇ ਹਾਂ। ਕਾਲੇ ਕੰਧ ਵਾਲਾ ਬਈ, ਕਾਲਾ ਕੰਡ, ਚਿੱਟੀਆਂ ਅੱਖਾਂ ਦਾ ਕਬੂਤਰ, ਠੰਡਾ ਬਾੜਾ ਵਾ। ਆਪਣੇ ਕੋਲ ਕਬੂਤਰ ਗਰਮ, ਪੂਰਾ ਫੁੱਲ ਗਰਮ ਆ, ਉਹਦੇ ਬੱਚੇ ਹਰ ਇੱਕ ਸਾਲ ਭੱਜਦੇ ਭੱਜਦੇ ਹੁੰਦੇ ਆ। ਹੁਣ ਜਿਹੜਾ ਕਬੂਤਰ ਗਰਮ ਆ, ਖੱਟੀਆਂ ਅੱਖਾਂ ਦਾ ਪਰ ਬਈ, ਜਿਹੜਾ ਕਬੂਤਰ ਗਰਮ ਆ, ਜਿਹੜਾ ਕਬੂਤਰ ਗਰਮ ਆ, ਗਰਮ ਆ, ਗਰਮ ਆ, ਗਰਮੀ ਗਰਮੀ ਬਹੁਤੀ ਬਹੁਤ ਕੁਛ ਕਰ ਲੱਗੇ, ਗਰਮੀ ਬਹੁਤ। ਆ ਗਰਮ ਆ ਵੀ ਕਬੂਤਰ, ਇਹਦੇ ਬੱਚੇ ਹਰ ਇੱਕ ਸਾਲ ਭੱਜਦੇ ਆ, ਪੂਰਾ ਫੁੱਲ ਫੁੱਲੇ ਦੀ ਨਿਕਲ ਜਾਂਦੇ ਆ ਵੀ ਇਹਦੇ ਤਾਂ ਕਬੂਤਰ। ਛੱਡਿਆ ਸੀ ਇਹਦਾ ਬੱਚਾ ਵੀ ਆ, ਨਿਕਲ ਗਿਆ ਸੀ, ਛੇ ਕੁ ਵਜੇ ਨਿਕਲ ਗਿਆ ਸੀ, ਛੇ ਸੱਤ ਵਜੇ, ਛੇ ਛੇ ਵਜੇ ਨਿਕਲ ਗਿਆ ਸੀ ਬੱਚਾ।
ਸੇ ਹੋਏ ਨਿਕਲ ਗਿਆ ਵਿੱਚ। ਇਹਦੇ ਸੌਂਕ ਕਰ ਲਿਆ, ਅੱਧਿਆਂ ਸੌਂਕ ਕਰਾਇਆ ਬਈ ਤੁਹਾਨੂੰ, ਇੱਕ ਦਾ ਸੌਂਕ ਰਹਿ ਗਿਆ, ਉਹ ਵੀ ਕਰਾਉਂਦੇ ਆ। ਆਹ ਦੇਖੋ ਖੱਟੀਆਂ ਦਾ ਕਬੂਤਰ ਤੇ ਕੀ ਕਰਦੇ ਹੋ? ਨਾ ਨਾ, ਬਸ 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 ਬਸ। ਨਹੀਂ, ਕਬੂਤਰ ਕਿਵੇਂ ਲੱਗੇ ਕਮੈਂਟਾਂ ਵਿੱਚ ਦੱਸ ਦਿਓ। ਹੁਣ ਉਹ ਚ ਕਬੂਤਰੀ ਦਿਖਾਈ ਹੋਈ ਆ। ਉਹ ਬਈ ਮੌਜਾ ਨਹੀਂ ਸੀਗਾ, ਮੌਜਾ ਜਿਹੜਾ ਉਹ ਬੈਠਾ ਸੀ, ਤੁਹਾਨੂੰ ਦਿਖਾਇਆ ਸੀ ਜਿਹੜਾ ਗਰਮ ਆ। ਉਹ।